ਜਿਹੜੀ ਲੜਕੀ ਚਾਹੁੰਦੀ ਆ ਕਿ ਵਿਆਹ ਤੋਂ ਬਾਅਦ ਉਹਦੀ ਜ਼ਿੰਦਗੀ ਬੜੀ ਖੁਸ਼ੀਆਂ ਭਰੀ ਹੋਵੇ, ਉਹਦੀ ਜ਼ਿੰਦਗੀ 'ਚ ਬੜੀਆਂ ਰੌਣਕਾਂ ਆਉਣ, ਉਹ ਜ਼ਿੰਦਗੀ 'ਚ ਖੂਬ ਘੁੰਮੇ ਫਿਰੇ, ਖੂਬ ਖਾਵੇ ਪੀਵੇ ਤੇ ਉਹਨੂੰ ਜਿਹੜੀ ਜ਼ਿੰਦਗੀ ਦਾ ਆਨੰਦ ਆਵੇ, ਤਾਂ ਉਹਨੂੰ ਚਾਹੀਦਾ ਕਿ ਜਦੋਂ ਉਹਦੀ ਸ਼ਾਦੀ ਹੋਣੀ ਆ ਤਾਂ ਉਹਦੇ ਸਹੁਰਿਆਂ ਦੇ ਘਰ ਵਿੱਚ ਦੋ ਚੀਜ਼ਾਂ ਅਜਿਹੀਆਂ ਹੋਣੀਆਂ ਹੀ ਚਾਹੀਦੀਆਂ ਨੇ। ਜੇਕਰ ਉਹਦੇ ਸਹੁਰਿਆਂ ਦੇ ਘਰ ਇਹ ਦੋ ਚੀਜ਼ਾਂ ਹੋਣਗੀਆਂ ਤੇ ਸਮਝ ਲੈ ਕਿ ਉਸ ਲੜਕੀ ਦੀ ਜ਼ਿੰਦਗੀ ਬਹੁਤ ਵਧੀਆ ਹੋਵੇਗੀ। ਨਹੀਂ ਤਾਂ ਤੁਸੀਂ ਆਮ ਤੌਰ ਤੇ ਵੇਖਿਆ ਹੋਣਾ ਕਿ ਜਦੋਂ ਕਿਸੇ ਲੜਕੀ ਦੀ ਸ਼ਾਦੀ ਹੁੰਦੀ ਆ ਤੇ ਉਹਦੀ ਜ਼ਿੰਦਗੀ ਸਾਰੀ ਉਮਰ ਘਰ ਬਣਾਉਣ, ਬਾਹਰ ਦੇ ਕੰਮ, ਇੱਧਰ ਦੇ ਕੰਮ, ਉੱਧਰ ਦੇ ਕੰਮ ਕਰਦਿਆਂ ਲਗਭਗ 25-30 ਸਾਲ ਨਿਕਲ ਜਾਂਦੇ। ਤੇ ਫਿਰ ਉਹ ਸੋਚਦੀ ਆ ਕਿ ਮੈਂ ਤੇ ਜ਼ਿੰਦਗੀ 'ਚ ਕੰਮ ਹੀ ਕਰਦੀ ਰਹਿ ਗਈ, ਨਾ ਚੰਗਾ ਖਾਧਾ, ਨਾ ਚੰਗਾ ਪੀਤਾ, ਨਾ ਜ਼ਿੰਦਗੀ ਦਾ ਘੁੰਮੇ ਫਿਰੇ, ਕਹਿਣ ਤੋਂ ਭਾਵ ਕਿ ਕੰਮ ਹੀ ਕੰਮ ਰਹਿ ਗਿਆ। ਤਾਂ ਹੁਣ ਜਦੋਂ ਮੈਂ ਫਿਰ ਦੁਖੀ ਹੁੰਦੀ ਆ, ਪਰੇਸ਼ਾਨ ਹੁੰਦੀ ਆ। ਪਰ ਜਿਹੜੀ ਲੜਕੀ ਚਾਹੁੰਦੀ ਆ ਕਿ ਉਹ ਜ਼ਿੰਦਗੀ 'ਚ ਕੰਮ ਵੀ ਕਰੇ, ਤਰੱਕੀ ਵੀ ਕਰੇ, ਖੁਸ਼ ਵੀ ਰਵੇ, ਜ਼ਿੰਦਗੀ ਦਾ ਆਨੰਦ ਵੀ ਮਾਣੇ, ਤਾਂ ਫਿਰ ਜਦੋਂ ਉਹਦੀ ਸ਼ਾਦੀ ਹੋਣੀ ਹੈ ਨਾ, ਉਹਦੇ ਘਰ ਦੇ ਵਿੱਚ, ਯਾਨੀ ਕਿ ਸ਼ਾਦੀ ਤੋਂ ਬਾਅਦ ਹੀ ਉਹਦੇ ਘਰ 'ਚ ਦੋ ਚੀਜ਼ਾਂ ਹੋਣੀਆਂ ਬੜੀਆਂ ਜ਼ਰੂਰੀ ਨੇ। ਉਹਦੇ 'ਚ ਇੱਕ ਸੱਸ ਤੇ ਦੂਜਾ ਸਹੁਰਾ। ਹੁਣ ਸੱਸ ਸਹੁਰਾ ਜੇ ਹੋਵੇਗਾ ਤਾਂ ਲੜਕੀ ਦੀ ਜ਼ਿੰਦਗੀ ਬਹੁਤ ਜ਼ਿਆਦਾ ਵਧੀਆ ਹੋਵੇਗੀ, ਕਿਉਂਕਿ ਹਰੇਕ ਮਾਂ-ਬਾਪ ਚਾਹੁੰਦਾ ਕਿ ਉਹਦੀ ਜਿਹੜਾ ਨੂੰਹ ਆ ਜਾਂ ਉਹਦੀ ਪੁੱਤ ਆ ਜਾਂ ਜੋ ਵੀ ਰਿਸ਼ਤੇ ਸਾਡੇ ਬਣਦੇ ਨੇ, ਉਹਨਾਂ ਦੇ ਵਿੱਚ ਖੁਸ਼ੀਆਂ ਹੋਣ, ਖੇੜੇ ਹੋਣ। ਕਿਉਂਕਿ ਮਾਂ-ਬਾਪ ਜਿਹੜਾ ਸੱਸ ਸਹੁਰਾ ਹੁੰਦਾ ਨਾ, ਜੇਕਰ ਤਾਂ ਹੈਗਾ ਫਿਰ ਸਾਨੂੰ ਮੌਕਾ ਵੀ ਦਊਗਾ ਵੀ ਖਾਓ ਪੀਓ, ਘੁੰਮੋ ਫਿਰੋ, ਜੇ ਸਾਡੇ ਇੱਕ ਦੂਜੇ ਨਾਲ ਸੰਬੰਧ ਚੰਗੇ ਨੇ। ਜੇ ਸੱਸ ਸਹੁਰਾ ਚੰਗਾ, ਜੇ ਨੂੰਹ ਪੁੱਤ ਚੰਗਾ, ਤਾਂ ਫਿਰ ਸਮਝ ਲਓ ਕਿ ਜ਼ਿੰਦਗੀ ਦੇ ਪਹਿਲੇ 5-7 ਸਾਲ ਜੀਉਣ ਦਾ ਬੜਾ ਮਜ਼ਾ ਆਵੇਗਾ। ਤੇ ਜੇ ਆਪਾਂ ਉਹੀ 5-7 ਸਾਲ ਆਪਣੇ ਸੱਸ ਸਹੁਰੇ ਨਾਲ ਇੱਟ ਖੜੱਕਾ ਕਰਕੇ ਜਾਂ ਸੱਸ ਸਹੁਰੇ ਨੇ ਆਪਣੀ ਨੂੰਹ ਨਾਲ ਇੱਟ ਖੜੱਕਾ ਕਰਦਿਆਂ ਕੱਢ ਦਿੱਤੇ, ਤਾਂ ਫਿਰ ਨੂੰਹ ਨੂੰ ਵੀ ਜ਼ਿੰਦਗੀ ਖਰਾਬ ਤੇ ਸੱਸ ਸਹੁਰੇ ਦੀ ਵੀ ਜ਼ਿੰਦਗੀ ਖਰਾਬ। ਅੱਜ ਹੋ ਕੀ ਰਿਹਾ ਕਿ ਕੁਝ ਘਰਾਂ ਦੇ ਵਿੱਚ ਜਿਹੜੇ ਲੋਕ ਨੇ, ਉਹਨਾਂ ਦੀ ਸੱਸ ਸਹੁਰੇ ਦੀ ਨਹੀਂ ਬਣਦੀ, ਸੱਸ ਸਹੁਰੇ ਦੀ ਨੂੰਹ ਨਾਲ ਨਹੀਂ ਬਣਦੀ ਤੇ ਨੂੰਹ ਦੀ ਸੱਸ ਸਹੁਰੇ ਨਾਲ ਨਹੀਂ ਬਣਦੀ। ਦਿਮਾਗ ਵਿੱਚ ਇੱਕ ਗੱਲ ਵਾੜ ਦਿੱਤੀ ਗਈ ਹੈ ਕਿ ਸੱਸ ਸਹੁਰਾ ਬਹੁਤ ਮਾੜੇ ਹੁੰਦੇ, ਨਵੀਂ ਨੂੰਹ ਵੀ ਬਹੁਤ ਮਾੜੀ ਹੁੰਦੀ। ਕੁਝ ਲੋਕਾਂ ਦੇ ਦਿਮਾਗ 'ਚ ਇਹ ਵਾੜ ਦਿੱਤਾ ਗਿਆ, ਕੁਝ ਸ਼ੈਤਾਨ ਲੋਕਾਂ ਨੇ, ਬਿਜ਼ਨਸ ਕਲਾਸ ਨੇ। ਫਿਰ ਕੀ ਹੋ ਰਿਹਾ ਕਿ ਜਦੋਂ ਲੜਕੀ ਦੀ ਸ਼ਾਦੀ ਹੁੰਦੀ ਆ, 2, 3, 4 ਮਹੀਨੇ ਬਾਅਦ ਉਹ ਆਪਣਾ ਵੱਖਰਾ ਕਰ ਦਿੰਦੇ ਨੇ ਪਰਿਵਾਰ ਵਾਲੇ। ਮੁੰਡਾ ਲਗਾਤਾਰ ਕੰਮ ਕਰਦਾ, ਕੁੜੀ ਵੀ ਕੰਮ ਕਰਦੀ, ਥੋੜ੍ਹਾ ਥੋੜ੍ਹਾ ਕਰਦਿਆਂ ਉਹ ਫਿਰ ਆਪਣੇ ਸੱਸ ਸਹੁਰੇ ਤੱਕ ਹੀ ਜਾਂਦੇ ਨੇ, ਯਾਨੀ ਕਿ ਘਰ ਬਣ ਗਿਆ, ਉਮਰ ਲੰਘ ਜਾਂਦੀ ਆ ਧੀਆਂ ਪੁੱਤਾਂ ਨੂੰ ਤਿਆਰ ਕਰਦਿਆਂ, ਉਹਨਾਂ ਨੂੰ ਸੈੱਟ ਕਰਦਿਆਂ, ਤੇ ਜ਼ਿੰਦਗੀ ਜਿਹੜੀ ਆ ਉਹਦਾ ਕੋਈ ਅਰਥ ਨਹੀਂ ਰਹਿ ਜਾਂਦਾ। ਕਹਿਣ ਤੋਂ ਭਾਵ ਕਿ ਜ਼ਿੰਦਗੀ ਜਿਹੜੀ ਆ ਉਮਰ ਤੋਂ ਪਹਿਲਾਂ ਬੁਢਾਪਾ ਉਹ 'ਚ ਆ ਜਾਂਦਾ ਆ। ਜੇ ਆਪਾਂ ਇਹਨਾਂ ਗੱਲਾਂ ਤੋਂ ਬਚਣਾ ਆ ਤੇ ਸਾਨੂੰ ਸੱਸ ਸਹੁਰੇ ਦਾ ਹੋਣਾ ਬਹੁਤ ਹੀ ਜ਼ਰੂਰੀ ਆ ਪਰਿਵਾਰ 'ਚ, ਕਿਉਂਕਿ ਉਮਰ ਦੇ ਨਾਲ ਬਹੁਤ ਸਾਰਾ ਤਜਰਬਾ ਹੁੰਦਾ ਸੱਸ ਸਹੁਰੇ ਦੇ ਕੋਲ। ਪਰ ਇਹ ਜ਼ਰੂਰ ਹੈ ਕਿ ਸੱਸ ਸਹੁਰਾ ਵੀ ਚੰਗਾ ਹੋਵੇ, ਇਮਾਨਦਾਰ ਹੋਵੇ, ਧੀ ਪੁੱਤ ਦੀ ਇੱਜ਼ਤ ਕਰਨ ਵਾਲਾ ਹੋਵੇ, ਨੂੰਹ ਦੀ ਇੱਜ਼ਤ ਕਰਨ ਵਾਲਾ ਹੋਵੇ। ਇਹ ਨਹੀਂ ਕਿ ਗੱਲਾਂ ਲਾ ਲਾ ਕੇ ਕਰਨ ਵਾਲਾ ਹੋਵੇ ਜਾਂ ਪਰੇਸ਼ਾਨ ਕਰਨ ਵਾਲਾ ਹੋਵੇ ਜਾਂ ਇੱਦਾਂ ਦਾ ਹੋਵੇ ਕਿ ਨੂੰਹ ਪੁੱਤ ਨੂੰ ਉਹਦੇ ਬਣਦੇ ਹੱਕ ਹੀ ਨਾ ਦੇਣ ਵਾਲਾ ਹੋਵੇ, ਇਹ ਵੀ ਨਹੀਂ ਹੋਣਾ ਚਾਹੀਦਾ। ਜੇ ਸੱਸ ਸਹੁਰਾ ਚੰਗਾ ਆ ਨਾ, ਤਾਂ ਜ਼ਿੰਦਗੀ ਬੜੀ ਮਜ਼ੇ ਵਾਲੀ ਜੇ। ਤਾਂ ਹਮੇਸ਼ਾ ਜਦੋਂ ਵੀ ਕੋਈ ਰਿਸ਼ਤਾ ਕਰਨਾ ਹੋਵੇ ਨਾ ਆਪਣੀ ਧੀ ਦਾ, ਪੁੱਤਰ ਦਾ, ਤੇ ਜ਼ਰੂਰ ਵੇਖੋ ਸੱਸ ਸਹੁਰਾ ਹੈਗਾ ਕਿ ਨਹੀਂ ਹੈਗਾ, ਉਹ ਕਿੰਜ ਦਾ ਹੈਗਾ। ਕਿਉਂਕਿ ਜੇ ਸੱਸ ਸਹੁਰਾ ਹੋਵੇਗਾ ਚੰਗਾ, ਪਤੀ ਪਤਨੀ 'ਚ ਨਿੱਕੇ ਨਿੱਕੇ ਝਗੜੇ ਹੋਣੇ ਹੀ ਹੋਣੇ। ਜੇ ਉਹਨਾਂ 'ਚ ਝਗੜਿਆਂ ਨੂੰ ਖਤਮ ਕਰਨ ਦੇ ਲਈ ਇੱਕ ਸੱਸ ਤੇ ਇੱਕ ਸਹੁਰਾ ਜਿਹੜਾ ਆ, ਉਹ ਇੱਕ ਵਧੀਆ ਰੋਲ ਅਦਾ ਕਰ ਦਿੰਦਾ ਹੈ, ਕਿਉਂਕਿ ਉਹ ਫਿਰ ਕਈ ਵਾਰ ਆਪਣੇ ਪੁੱਤ ਨੂੰ ਸਮਝਾ ਲੈਂਦਾ, ਦਬਕਾ ਵੀ ਮਾਰ ਲੈਂਦਾ, ਕਈ ਵਾਰ ਆਪਣੀ ਨੂੰਹ ਨੂੰ ਵੀ ਸਮਝਾ ਲੈਂਦਾ ਹੈ, ਗੁੱਸੇ ਵੀ ਹੋ ਲੈਂਦਾ, ਜਾਂ ਆਪਣੇ ਕੁੜਮਾਂ ਨੂੰ ਫੋਨ ਕਰਕੇ ਕਹੇਗਾ, "ਤੁਸੀਂ ਆਇਓ ਨਾ, ਕੋਈ ਨਹੀਂ, ਆਪਾਂ ਇਹਨੂੰ ਹੱਲ ਕਰ ਲਾਂਗੇ।" ਤੇ ਜਿਹਦਾ ਸੱਸ ਸਹੁਰਾ ਹੀ ਨਾ ਹੋਇਆ ਜਾਂ ਸੱਸ ਸਹੁਰੇ ਨੂੰ ਮਾਨਤਾ ਹੀ ਨਾ ਦਿੱਤੀ, ਤੇ ਸਮਝ ਲਓ ਕਿ ਉਹ ਧੀ ਦਾ ਵਸਣਾ ਵੀ ਔਖਾ ਹੋ ਜਾਂਦਾ, ਉਹਨਾਂ 'ਚ ਝਗੜੇ ਵੀ ਬਹੁਤ ਵਧਣਗੇ। ਹੋ ਸਕਦਾ ਕਿ ਉਹਨਾਂ ਦਾ ਤਲਾਕ 5 ਸਾਲਾਂ ਬਾਅਦ ਹੋ ਜੇ, ਹੋ ਸਕਦਾ ਉਹਨਾਂ ਦਾ ਤਲਾਕ 10 ਸਾਲ ਬਾਅਦ ਹੋ ਜੇ, ਹੋ ਸਕਦਾ ਉਹਨਾਂ ਦਾ ਤਲਾਕ 15 ਸਾਲਾਂ ਬਾਅਦ ਹੋ ਜੇ। ਇਹ ਨੌਬਤਾਂ ਜਿਹੜੀਆਂ ਨੇ ਜ਼ਰੂਰ ਆਉਣਗੀਆਂ। ਮੈਂ ਆਸ ਕਰਦਾ ਮੇਰੇ ਭੈਣ ਭਰਾ ਜ਼ਰੂਰ ਸੋਚਣ, ਸੱਸ ਸਹੁਰੇ ਮਾੜੇ ਨਹੀਂ ਹੁੰਦੇ, ਮਾੜੀਆਂ ਤਾਂ ਸਿਰਫ ਸੋਚਾਂ ਹੁੰਦੀਆਂ ਨੇ, ਵਿਚਾਰਾਂ ਹੁੰਦੀਆਂ ਨੇ, ਜਦੋਂ ਅਸੀਂ ਕਿਸੇ ਨੂੰ ਮਾਨਤਾ ਨਹੀਂ ਦਿੰਦੇ। ਲੇਕਿਨ ਇਹ ਜ਼ਰੂਰ ਆ ਕਿ ਚੰਗੇ ਸੱਸ ਸਹੁਰੇ ਵੀ ਬਹੁਤ ਨੇ, ਜਿਹਦੇ ਕਰਕੇ ਬਹੁਤ ਸਾਰੇ ਲੋਕਾਂ ਦੀ ਜ਼ਿੰਦਗੀ ਬੜੀ ਹੀ ਮਜ਼ੇ ਨਾਲ ਗੁਜ਼ਰਦੀ ਆ। ਮੈਂ ਆਸ ਕਰਦਾ ਮੇਰੇ ਭੈਣ ਭਰਾ ਇੱਧਰ ਜ਼ਰੂਰ ਵੇਖਣਗੇ ਤੇ ਜ਼ਿੰਦਗੀ ਨੂੰ ਵਧੀਆ ਜਿਊਣ ਦੀ ਆਦਤ ਪਾਉਣ। ਇਹ ਨਹੀਂ ਆ ਮਤਲਬ ਕਿ ਅਸੀਂ ਸਾਰੀ ਉਮਰ ਕੰਮ ਹੀ ਕਰੀ ਜਾਈਏ, ਕੰਮ ਹੀ ਕਰੀ ਜਾਈਏ, ਸਾਨੂੰ ਕੋਈ ਜ਼ਿੰਦਗੀ ਜਿਊਣ। ਅਸੀਂ ਇੱਥੇ ਕੁਝ ਕਰਨ ਆਏ ਹਾਂ, ਕੁਝ ਚੰਗਾ ਕਰਨ ਆਏ ਹਾਂ। ਰੱਬ ਸੋਹਣੇ ਨੇ ਸਾਡੀ ਡਿਊਟੀ ਲਾਈ ਆ ਕੁਝ ਚੰਗਾ ਕਰਨ ਦੀ। ਆਓ ਆਪਾਂ ਇਸ ਵਿਸ਼ੇ ਤੇ ਵੀ ਸੋਚੀਏ, ਇਕੱਲਾ ਕੰਮ ਕਰਦੇ ਕਰਦੇ ਨਾ ਮਰ ਜਾਈਏ ਜਾਂ ਆਪਣੇ ਆਪ ਨਾਲ ਲੜਦੇ ਨਾ ਮਰ ਜਾਈਏ, ਇਹ ਕੋਈ ਚੰਗੀ ਗੱਲ ਨਹੀਂ ਹੋਵੇਗੀ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।